ਅਰੇ ਮੱਛੀ ਆਈ, ਮੱਛੀ ਆਈ,
ਸ਼ੁਰੂ ਕੀਤੀ।
ਮੱਛੀ ਆਈ, ਮੱਛੀ ਆਈ। Bulldozer, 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 bulldozer.
School ਨਹੀਂ ਜਾਣਾ?
ਸਕੂਲ ਕਿਉਂ? ਕਦ ਜਾਣਾ ਸਕੂਲ?
ਛੁੱਟੀ ਨਹੀਂ ਹੈ।
ਤੁਹਾਨੂੰ ਛੁੱਟੀ ਆ ਕੱਲ੍ਹ ਦੀ?
ਨਹੀਂ, ਸਾਨੂੰ ਵੀ ਨਹੀਂ ਹੈ, ਤੁਹਾਨੂੰ ਵੀ ਨਹੀਂ ਹੈ। ਸਕੂਲ ਜਾਣਾ।
ਸਕੂਲ ਜਾਣਾ। ਤੂੰ ਤਾਂ ਰੋਂਦੀ ਬੜਾ ਸਕੂਲ ਜਾਣ ਵੇਲੇ।
ਮੈਂ ਕਦੋਂ ਹੁੰਦਾ? ਵੀਰੇ, ਬੱਬੀ ਪਾਪਾ, ਬੱਬੀ ਪਾਪਾ।
ਹਾਂਜੀ।
ਮੈਂ ਵੀਰੇ ਨੂੰ ਵੀਰਾ ਕਹਤਾ।
ਵਧੀਆ ਗੱਲ ਕੀਤੀ ਪੁੱਤ।
ਮੋਟੇ ਨੂੰ ਫੜ ਲੋ। ਲਾਈਵ ਆ ਤੁਸੀਂ? ਕੋਈ ਆਇਆ ਹੀ ਨਹੀਂ ਲਾਈਵ ਤੇ। ਹਲੋ, ਚੱਲ ਤੂੰ ਵੀ ਕਹਿ ਹੈ ਉਹ। ਗਿਆਰਾਂ ਜਾਣੇ, ਪਰ ਕਮੈਂਟ ਤਾਂ ਕਿਸੇ ਨੇ ਨਹੀਂ ਕੀਤਾ।
ਆ ਰੁਕ ਜਾ ਦਿਓ। ਹੈਲੋ ਗਾਇਜ਼, ਮੈਂ ਹਾਂ ਤੁਹਾਡਾ ਸੁਪਰ ਸਿੰਘ, Sanja Punjab ਵਾਲੇ ਚੈਨਲ ਤੇ ਆਇਆ ਹੋਇਆ। ਸਰਚ ਕਰ ਲਿਓ ਸੁਪਰ ਸਿੰਘ ਚੈਨਲ ਤੇ ਐਂਡ ਸਬਸਕ੍ਰਾਈਬ ਮੀ। ਜਿਹੜਾ ਜਿਹੜਾ ਮੈਨੂੰ ਸਬਸਕ੍ਰਾਈਬ ਕਰੂਗਾ, ਦੇਖਦੇ ਕੌਣ ਕੌਣ ਸਬਸਕ੍ਰਾਈਬ ਕਰਦਾ। ਕਮੈਂਟਾਂ 'ਚ ਆਪਣੇ ਨਾਮ ਜ਼ਰੂਰ ਲਿਖੋ। ਸੁਪਰ ਸਿੰਘ ਦਾ ਆਦੇਸ਼ ਹੈ। ਕਹਿ ਦੇ ਲਿਖ ਦਿਓ ਕਮੈਂਟਾਂ 'ਚ ਨਾਮ ਆਪਣੇ, ਕਹਿ ਦੇ।
ਨਹੀਂ।
ਕਹਿ ਦੇ।
ਨਹੀਂ।
ਕਹਿ ਦੇ ਕਮੈਂਟਾਂ 'ਚ ਆਪਣੇ ਨਾਮ ਲਿਖੋ।
ਨਹੀਂ।
ਕਹਿ ਦੇ ਹੁਣ ਇੰਨੇ ਘੱਟ ਘੱਟ ਹੋ ਗਏ। ਕਹਿ ਕਮੈਂਟਾਂ 'ਚ ਆਪਣੇ ਨਾਮ ਲਿਖੋ। ਉਹ ਕਹਿ ਦੇ ਫਿਰ ਨਾ ਤੈਨੂੰ ਚੱਕ।
ਕਹਿੰਦੇ ਤਾਂ ਹੋਇਆ ਨਹੀਂ।
ਕਮੈਂਟ ਉਹਨਾਂ ਨੂੰ ਕਹਿ ਕਮ- ਅਹ ਆਪਣਾ ਨਾਮ ਲਿਖੋ।
ਆਪਣਾ ਨਾਮ ਲਿਖੋ।
ਆਹ ਦੇਖੋ ਜੀ ਯਾਰ, ਬੱਚਾ ਵੀ ਕਹਿ ਰਿਹਾ ਆਪਣਾ ਨਾਮ ਲਿਖੋ। ਇਸ ਕਰਕੇ ਆਪਣਾ ਪਲੀਜ਼ ਸੈਂਡ ਕਰੋ। ਓ ਪਲੀਜ਼ ਸੈਂਡ your ਨੇਮ। ਔਰ ਕੋਈ ਇੱਕ ਟਿੱਡੂ ਜਿਹਾ ਬੱਚਾ ਕਹਿ ਰਿਹਾ ਹੈ ਪਲੀਜ਼ ਸੈਂਡ your ਨੇਮ। ਟਿੱਡੂ ਜਿਹਾ ਕਹਿੰਦੇ ਕਰ ਦੋ।
ਤੁਹਾਡਾ ਨਾਮ।
ਆਪ ਯਾਰ ਬੱਚਾ ਕਹੀ ਜਾ ਰਿਹਾ ਕਰ ਦੋ ਨਾਮ ਸੈਂਡ ਆਪਣੇ ਆਪਣੇ, ਤੁਸੀਂ ਕਰ ਨਹੀਂ ਰਹੇ। ਗੰਦਾ ਆਇਆ ਵੀਰੇ ਕੋਈ ਕਮੈਂਟ ਯਾਰ। ਮੈਂ ਤਾਂ ਕਹਿੰਦੀ ਸੀ ਮੈਨੂੰ ਆਂਦਾ ਆ। ਚੱਲ ਚਿੜੀ ਉੱਡ ਕਾਂ ਉੱਡ। ਆ ਖੜੀ ਹੋ ਗਈ, ਦੇਖੋ ਖੜੀ ਹੋ ਗਈ ਚਿੜੀ ਉੱਡ ਕਾਂ ਉੱਡ ਲਈ। ਚੱਲ ਬੋਲ।
ਉੱਡ ਕਾ ਉੱਡ।
ਰਹਿਮਤ ਉੱਡ।
ਉਹ ਨਹੀਂ ਉੱਡਦੀ।
ਰਹਿਮਤ ਉੱਡਦੀ ਆ, ਰਹਿਮਤ ਮੇਰੇ ਸਾਹਮਣੇ ਬੈਠੀ ਆ।
ਉੱਡਦੀ ਨਹੀਂ।
ਦੱਸਾਂ ਨਹੀਂ ਉੱਡਦੀ। ਖੜੀ ਹੋ ਚੱਲ, ਖੜੀ ਹੋ, ਇੱਧਰ ਨੂੰ ਆ, ਇੰਦਾ ਕੌਣ ਆ ਰੇ ਉੱਡਣ ਲੱਗ ਗਈ। ਵੂ, ਰਹਿਮਤ ਉੱਡਣ ਲੱਗ ਗਈ। ਹੁਣ ਦੱਸ ਉੱਡਦੀ ਕਿ ਨਹੀਂ?
ਉੱਡਦੀ ਆ।
ਉੱਡਦੀ ਆ ਨਾ ਰਹਿਮਤ, ਹਨਾ ਉੱਡਦੀ ਆ ਨਾ? ਚੱਲ ਅਹ ਮੈਂ ਅਹ, ਅਮ, ਗਾਂ ਉੱਡ।
ਉਹ ਨਹੀਂ ਉੱਡਦੀ।
ਮੈਂ ਗਾਂ ਨੂੰ ਹੁਣ ਚੱਕ ਕੇ ਲੈ ਕੇ ਆਣਾ, ਉਡਾਵਾਂ ਗਾਂ ਨੂੰ? ਗਾਂ ਹੈਗੀ ਨਹੀਂ ਪਰ ਮੇਰੇ ਕੋਲ। ਚੱਲ ਅੱਗੇ ਬੋਲ। ਚੱਲ ਲੂਣ ਮਿਰਚ ਮਸਾਲਾ। ਚੱਲ ਲੂਣ ਮਿਰਚ ਮਸਾਲਾ।
ਲਾ, ਮੱਥਾ ਨਹੀਂ ਸੁਣਨਾ।
ਮੁਸ਼ੜੇ ਰੱਖ ਦੇ ਗਿਆ।
ਮਛੇੜੇ ਲੜ ਮਛੇੜੇ ਲੜ ਗਏ। ਚੱਲ ਇੱਧਰ ਕਰ ਲਓ।
ਹੁਣ ਸ਼ਰਾ।
ਕੀ ਖਾਣਾ?
ਪੀਜ਼ਾ।
ਪੀਜ਼ਾ, ਮੈਦਾ, pizza, pasta, sauce, cheese, salad ਤੇ ਚੀਜ਼।
pizza.
ਲੈ, ਆਊਟ ਹੋ ਗਿਆ ਐਵੇਂ।
ਜਿੱਤੇ।
ਪਾਪਾ ਆਇਆ ਵੀ ਇੱਕ ਮਿੰਟ। ਇਹੀ ਕਹਿੰਦੇ subscribe to our channel.
Sky ਮੰਜ਼ਰ।
ਨਹੀਂ, ਕਿਆ ਸਬਸਕ੍ਰਾਈਬ ਪਲੀਜ਼।
Sky fish.
ਉੱਚੀ ਸਾਰੀ ਕਹਿ ਸਬਸਕ੍ਰਾਈਬ ਪਲੀਜ਼। ਨਹੀਂ ਕਹਿਣਾ ਟਿੱਡੀ ਨੂੰ। ਕਹਿ ਸਬਸਕ੍ਰਾਈਬ ਪਲੀਜ਼।
ਆ ਦੇਖੋ ਫੋਨ।
ਟਿੱਡੀਆਂ ਤੂੰ ਹੀ ਕੱਢਦੀ ਆ ਖੂਨ ਤੇ ਆ ਇੱਥੇ। ਆਈ।
ਸਕਾਈ ਪਰ।
ਆ ਦੇਖ, ਮੇਰੇ ਇੱਥੇ ਨਾ ਬਾਨੀ ਨੇ ਨਾ ਸੱਟ ਲਾਤੀ ਆ। ਤੇਰੀ ਤੇਰੀ ਸਕੂਲੇ ਫਰੈਂਡ ਕੌਣ ਆ?
ਤੁਸੀਂ ਹਰ ਗੋ।
ਉਹ ਕੀ ਕਰਦੀ ਆ?
ਉਹ
ਇੱਥੇ ਸਾਰਿਆਂ ਨੂੰ ਦੱਸ ਕੀ ਕਰਦੀ ਆ ਉਹ।
ਉਹ
ਹਾਂ, ਕੀ ਕਰਦੀ ਆ? ਤੇਰਾ ਪਾਣੀ ਪੀਂਦੀ ਆ ਤੇ ਤੂੰ ਉਹਨੂੰ ਕਹਿੰਦੀ ਨੀ ਕਿ ਆਪਣਾ ਪਾਣੀ ਪੀ?
ਮੈਂ ਕਹਿੰਦੇ ਆ ਹੁਣ।
ਤੂੰ ਕਹਿੰਦਾ ਆ, ਫਿਰ ਉਹ ਕੀ ਕਹਿੰਦੀ ਆ?
ਕਹਿੰਦੀ ਮੈਂ ਤਾਂ ਤੇਰਾ ਹੀ ਪੀਣਾ।
ਤੇਰਾ ਹੀ ਪੀਣਾ। ਫਿਰ ਤੂੰ ਅੱਗਿਓਂ ਕੀ ਕਹਿੰਦੀ ਆ ਕਿ ਪੀ ਲਾ?
ਆਪਣਾ ਪੀਣਾ, ਆਪਣਾ ਪੀਣਾ ਹੀ ਦਿੱਤੀ ਜਾਂਦੀ।
ਅੱਛਾ, ਆਪਣਾ ਪੀ ਜਾਂਦੀ ਆ।
ਚਲੋ, ਬਸ ਕਰੋ।